ਆ ਤਾਂ ਭੈਣ ਜੀ ਮੇਰੇ ਸਨਮ ਤੇ ਖੁਸ਼ੂ ਨੇ ਮੈਨੂੰ ਕਢਾਉਣਾ ਹੀ ਭੇਜਿਆ ਸਮਝ ਲਓ। ਮੈਂ ਤਾਂ ਸਾਰਾ ਦਿਨ ਇਹਦੇ ਨਾਲ ਲੱਗੀ ਰਹਿਨੀ ਆ, ਕਦੇ ਕਿੱਧਰ ਨੂੰ ਕੁਛ ਬਣਾ ਲੈਨੀ ਆ, ਕਦੇ ਬਿੱਲੀਆਂ ਚੂਹੇ ਬਣਾ ਲੈਨੀ ਆ। ਆ ਦੇਖੋ ਹੁਣ ਲਾਈਨਾਂ ਕਿੰਨੀਆਂ ਵਧੀਆ ਬਣੀਆਂ ਨੇ।
ਉਹ ਬੇਬੇ, ਆ ਖੇਡਾਂ ਜੀਆਂ ਖੇਡਣੀਆਂ ਨਾ ਤੂੰ ਬੰਦ ਕਰ, ਤੇਰਾ ਤਾਂ ਜਵਾਕਾਂ ਵਾਲਾ ਹਾਲ ਹੋਇਆ ਪਿਆ। ਤੂੰ ਮੈਨੂੰ ਪਹਿਲਾਂ ਇਹ ਦੱਸ ਵੀ ਆਹ ਮਾਸੀ ਉਹਨਾਂ ਨੂੰ ਕਿਉਂ ਬੁਲਾਇਆ?
ਹਾਂਜੀ ਭੈਣ ਜੀ, ਦੱਸੋ ਕਾਹਦੇ ਲਈ ਬੁਲਾਇਆ? ਮੈਂ ਨਾ ਕੰਮ ਤੇ ਵੀ ਜਾਣਾ, ਮੈਂ ਛੁੱਟੀ ਲੈ ਕੇ ਆਈ ਹਾਂ।
ਕਰਦੀ ਆ, ਕਿਉਂ ਕਾਹਲਾ ਪੈ ਗਿਆ? ਗੁੱਡੀ ਤਾਂ ਆ ਜੇ।
ਲੈ ਵਾਹ, ਮੰਮੀ ਤਾਂ ਮਹਿਫਿਲ ਸਜਾਈ ਬੈਠੀ ਆ।
ਬੁੱਢੀ, ਚੱਲ ਤੂੰ ਵੀ ਟਾਈਮ ਨਾਲ ਆ ਗਈ। ਹੋਰ ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਵੀਰੇ, ਠੀਕ ਆ ਵੀਰੇ।
ਉਹ ਤੇਰੀ ਸੱਸ ਠੀਕ ਆ? ਗਿੱਟਾ ਤੜਾਈ ਬੈਠੀ ਸੀ।
ਉਹਦੀ ਨਾ ਟੈਨਸ਼ਨ ਲਿਆ ਕਰ ਵੀਰੇ, ਉਹਦੇ ਹੱਡ ਪੈਰ ਬਥੇਰੇ ਕਾਇਮ ਨੇ।
ਉਹ ਸੱਸਾਂ ਦੇ ਹੱਡ ਪੈਰ ਕਿਵੇਂ ਚਾਹੀਦੀ ਆ।
ਸਤਿ ਸ਼੍ਰੀ ਅਕਾਲ ਮੰਮੀ। ਸਤਿ ਸ਼੍ਰੀ ਅਕਾਲ ਮਾਸੀ। ਸਤਿ ਸ਼੍ਰੀ ਅਕਾਲ ਭਾਬੀ।
ਹਾਂ ਬੇਬੇ, ਹੁਣ ਤਾਂ ਗੁੱਡੀ ਵੀ ਆ ਗਈ। ਆਪਦੀ ਕੁੜਮਣੀ ਨੂੰ ਕਾਹਤੇ ਬੁਲਾਇਆ ਆ? ਮੀਟਿੰਗ ਸ਼ੁਰੂ ਕਰ।
ਪੁੱਤ, ਇਹਨੂੰ ਮੈਂ ਤਾਂ ਬੁਲਾਇਆ, ਇਹਨੂੰ ਮਿਲ ਵਰਤਣ ਦਾ ਪਤਾ ਨਹੀਂ, ਇਹਨੂੰ ਇਉਂ ਨਹੀਂ ਪਤਾ ਵੀ ਸਾਡੇ ਘਰ ਦੇ ਕੀ ਤੌਰ ਤਰੀਕੇ ਨੇ।
ਮੰਮੀ, ਪਰ ਤੌਰ ਤਰੀਕੇ ਤਾਂ ਮੈਨੂੰ ਸਮਝਣ ਦੀ ਲੋੜ ਆ, ਮੇਰੀ ਮੰਮੀ ਨੂੰ ਨਹੀਂ। ਜੇ ਕੋਈ ਗੱਲ ਸੀ ਤੁਸੀਂ ਮੈਨੂੰ ਕਹਿ ਦਿੰਦੇ, ਮੰਮੀ ਨੂੰ ਕੀ ਬੁਲਾਉਣ ਦੀ ਲੋੜ ਸੀ?
ਤੂੰ ਤਾਂ ਨਿਆਣੀ ਆ, ਤੈਨੂੰ ਕੀ ਪਤਾ? ਤੁਸੀਂ ਆਪ ਦੇਖ ਲਓ ਭੈਣ ਜੀ, ਹੁਣ ਇਹਨੂੰ ਇੰਨਾ ਨਹੀਂ ਪਤਾ ਵੀ ਤੁਸੀਂ ਆਏ ਹੋ ਚਾਹ ਪਾਣੀ ਬਣਾਉਣਾ, ਜਾਂ ਹੁਣ ਮੇਰੀ ਧੀ ਆਈ ਹੈ ਤਾਂ ਮੈਂ ਚਾਹ ਪਾਣੀ ਬਣਾ ਕੇ ਲਿਆਉਣਾ। ਫੇਰ ਅਗਲਾ ਕਹਿੰਦਾ ਸੱਸਾਂ ਕਹਿੰਦੀਆਂ ਨੇ।
ਸਰਗੀ, ਅ, ਗੱਲ ਤਾਂ ਭੈਣ ਜੀ ਦੀ ਸਹੀ ਆ, ਤੈਨੂੰ ਖਿਆਲ ਰੱਖਣਾ ਚਾਹੀਦਾ ਆਏ ਗਏ ਦਾ ਵੀ ਚਾਹ ਪਾਣੀ ਦੇਣਾ। ਜੇ ਤੂੰ ਨਹੀਂ ਦੇਂਗੀ ਤਾਂ ਹੋਰ ਕੌਣ ਦਊਗਾ? ਘਰ ਸਾਹਮਣੇ ਤਾਂ ਆਪਾਂ ਤੇਰਾ ਕੰਮ ਆ।
ਘਰ ਤਾਂ ਬਾਅਦ ਦੀ ਗੱਲ ਆ ਭੈਣ ਜੀ, ਇਹਨੇ ਮੇਰਾ ਪੁੱਤ ਹੀ ਚੰਗੀ ਤਰ੍ਹਾਂ ਸਾਂਭਿਆ ਪਿਆ ਵੀ ਇੱਕ ਗੱਲ ਵੀ ਇਹ ਤਾਂ ਬਿਨਾਂ ਨਹੀਂ ਕਰਦਾ ਵੀ ਟੱਸ ਤੋਂ ਮਾਸੀ ਹੋ ਜਾਵੇ।
ਉਹ ਬੇਬੇ, ਕਿਉਂ ਤੂੰ ਇਹਨਾਂ ਦੇ ਨਾਲ ਐਵੇਂ ਵੱਧ ਘੱਟ ਗੱਲਾਂ ਸ਼ੁਰੂ ਕਰ ਲੀਆਂ? ਕੁੜਮਣੀਆਂ ਦਾ ਮਤਲਬ ਤਾਂ ਮਿੱਠ ਪਿਆਰਾ ਸੁਭਾਅ ਹੁੰਦਾ, ਫੁੱਲਾਂ ਵਰਗੀ ਰਿਸ਼ਤੇਦਾਰੀ ਹੁੰਦੀ ਐ। ਦੱਸ, ਤੂੰ ਐਵੇਂ ਇਹਦੇ ਨਾਲ ਹੀ ਜਾਬਾਂ ਜੀਆਂ ਭੇ- ਭੇੜ ਬਣਾਉਣ ਲੱਗੀ ਤੂੰ ਤਾਂ।
ਜਿਹੜੀ ਕਹਿਣ ਵਾਲੀ ਗੱਲ ਆ ਨਾ, ਉਹ ਤਾਂ ਮੈਂ ਕਹੂੰਗੀ। ਧੰਨ ਕੋਰ ਨਹੀਂ ਘੁੰਗਣੀਆਂ ਮੂੰਹ 'ਚ ਪਾ ਕੇ ਚੁੱਪ ਕਰਕੇ ਬਹਿ ਸਕਦੀ। ਮਾਂ ਬੋਲਦੀ ਤਾਂ ਤੈਨੂੰ ਝੱਟ ਦਿਸ ਜਾਂਦੀ ਆ, ਪਰ ਇੱਧਰ ਵੀ ਦੇਖ ਲਾ, ਆ ਮਾਂ ਵੀ ਚੁੱਪ ਕੀਤੀ ਬੈਠੀ ਆ, ਹਿੱਲੀ ਆ, ਪਰ ਰਸ ਮਸ ਹੋਈ ਆ ਚਾਹ ਬਣਾਉਣ ਨੂੰ।
ਲੈ ਕੇ ਆਉਣੀ ਆ ਮੈਂ ਚਾਹ।
ਹਾਂ ਮੰਮੀ, ਤੂੰ ਵੀ ਦੱਸ ਹੁਣ, ਮੈਂ ਵੀ ਘਰੋਂ ਮਸਾਂ ਟਾਈਮ ਕੱਢ ਕੇ ਆਈ ਆ, ਮੈਂ ਵੀ ਆਪਦੇ ਘਰੇ ਜਾਣਾ ਆ। ਕਾਹਦੇ ਲਈ ਬੁਲਾਇਆ ਮੈਨੂੰ, ਕੀ ਗੱਲ ਕਰਨੀ ਆ?
ਤੈਨੂੰ ਤਾਂ ਮੈਂ ਤਾਂ ਬੁਲਾਇਆ ਵੀ ਹੁਣ ਧੀਆਂ ਧਿਆਣੀਆਂ ਦੇ ਤਿਉਹਾਰ ਨੇ, ਰੱਖੜੀ ਵੀ ਤੇ ਤੀਆਂ ਵੀ। ਮੈਂ ਤੈਨੂੰ ਇਉਂ ਬੁਲਾਇਆ ਵੀ ਤੂੰ ਮੈਨੂੰ ਦੱਸ ਵੀ ਕਿਹੜੀ ਚੀਜ਼ ਦੀ ਤੈਨੂੰ ਲੋੜ ਆ, ਜਿਹੜੀ ਚੀਜ਼ ਤੇ ਹੱਥ ਧਰੇਂਗੀ ਉਹੀ ਲੈ ਕੇ ਦਵਾਂਗੇ। ਮੈਂ ਸੰਧਾਰੇ ਦਾ ਨਾਂ ਨਹੀਂ ਲਿਆ, ਇਹ ਨਾ ਸੋਚੀ ਵੀ ਅਸੀਂ ਸੰਧਾਰਾ ਦੇਣਾ ਭੁੱਲ ਜਾਂਗੇ। ਇੱਕੀ ਕਿੱਲੋ ਤਾਂ ਬਿਸਕੁਟ ਹੋ ਜਾਣਗੇ ਤੇਰੇ, ਗਿਆਰਾਂ ਕਿੱਲੋ ਚੀਨੀ ਵਾਲੇ, ਗਿਆਰਾਂ ਕਿੱਲੋ ਹੀ ਗੁੜ ਵਾਲੇ। ਬਾਕੀ ਹੋਰ ਦੱਸ ਦੇ ਮੈਨੂੰ, ਅਸੀਂ ਚਾਰ ਕੁ ਬਿਸਕੁਟ ਦੇ ਕੇ ਤਾਂ ਸਾਰਨ ਵਾਲੇ ਹੈ ਨਹੀਂ।
ਗੱਲ ਰਹਿ ਗਈ ਹੁਣ ਰੱਖੜੀ ਦੀ। ਤੂੰ ਦੋ ਭਾਈਆਂ ਦੀ ਕੱਲੀ ਕੱਲੀ ਭੈਣ ਆ, ਤੂੰ ਕਹਿੰਦੀ ਸੀ ਸਾਡੇ ਬਿਆਲੀ ਇੰਚ ਐਲਈਡੀ ਆ। ਹੁਣ ਦੇਖੀ ਤੈਨੂੰ ਉਦੋਂ ਵੀ ਵੱਡੀ ਐਲਈਡੀ ਲੈ ਕੇ ਦਊਂਗੀ ਮੈਂ ਰੱਖੜੀਆਂ ਤੇ। ਲੋਕਾਂ ਵਾਂਗੂ ਆਏ ਨਹੀਂ ਹੈ ਵੀ ਚੂਚਲੇ ਪੂਚਲੇ ਦੇ ਛੋਟੇ ਛੋਟੀਆਂ ਚੀਜ਼ਾਂ ਦੇ ਕੇ ਸਾਰ ਦਾਂਗੇ। ਪੁੱਤ, ਤੇਰੀ ਮਾਂ ਨਾ ਤੇਰੇ ਸਹੁਰਿਆਂ 'ਚ ਤੇਰੀ ਪਿੱਠ ਨਹੀਂ ਲੱਗਣ ਦਿੰਦੀ। ਲੈ ਦੱਸ ਹੁਣ ਕੌਣ ਸਮਝਾਵੇ? ਐਡੀਆਂ ਐਡੀਆਂ ਟਰੇਆਂ ਪਈਆਂ ਨੇ, ਚਾਹੇ ਬੱਚੇ ਜਵਾਕ ਨੂੰ ਬਿਠਾ ਕੇ ਲਿਆ ਆ, ਦੇ ਲੈ ਦੋ ਦੋ ਚੀਜ਼ਾਂ ਚੱਕੀ ਆਉਂਦੀਆਂ, ਐ ਨਹੀਂ ਵੀ ਵੱਡੀ ਟਰੇ ਦੇ ਵਿੱਚ ਕੱਪ ਰੱਖ ਕੇ ਤੇ ਨਾਲ ਚਾਹ ਰੱਖ ਲਿਆ।
ਬੇਬੇ ਤੂੰ ਵੀ ਨਾ ਥੋੜੀ ਜਿਹੀ ਅਕਲ ਨੂੰ ਹੱਥ ਮਾਰ। ਆਏ ਰਿਸ਼ਤੇਦਾਰਾਂ ਨੂੰ ਘਰੇ ਬੁਲਾ ਕੇ ਉਹਨਾਂ ਨੂੰ ਬੇਇੱਜ਼ਤ ਕਰਦੇ ਆਪਾਂ ਚੰਗੇ ਨਹੀਂ ਲੱਗਦੇ। ਉਹ ਫੇਰ ਕੀ ਹੋ ਗਿਆ ਇਦਾਂ ਲੈ ਅਸਰ ਕੀ ਤੂੰ ਕਦੇ ਖੜੀ ਐ, ਬਹਿ ਬੈਠ ਇੱਥੇ। ਸਿਆਣੀ ਬਣ ਬੇਬੇ, ਇਦਾਂ ਚੰਗਾ ਨਹੀਂ ਲੱਗਦਾ ਹੈਗਾ।
ਆਹੋ, ਰਿਸ਼ਤੇਦਾਰਾਂ ਮੂਹਰੇ ਤੂੰ ਆਪਦੀ ਮਾਂ ਦੀ ਬੇਇੱਜ਼ਤੀ ਕਰੇ, ਉਹ ਤੈਨੂੰ ਬੜਾ ਵਧੀਆ ਲੱਗਿਆ। ਲੈ ਹੁਣ ਮੈਂ ਜਿਹੜੀ ਗੱਲ ਕਹੀ ਆ ਸਿੱਧੀ ਕਹੂੰਗੀ, ਘੁਮਾ ਫਿਰਾ ਕੇ ਗੱਲ ਨਹੀਂ ਕਰਦੀ। ਭੈਣ ਜੀ, ਪਿਛਲੀ ਵਾਰ ਜਿਹੜੇ ਤੁਸੀਂ ਸੰਧਾਰੇ ਦੇ ਬਿਸਕੁਟ ਦਿੱਤੇ ਸੀ, ਨਿਰੇ ਸਲਾਬੇ ਹੋਏ ਸੀ, ਨਾਲੇ ਡੇਢ ਦੇ ਕਿੱਲੋ ਹੈ, ਉਹ ਸਾਡੇ ਇੱਥੇ ਕੁੱਤਿਆਂ ਨੇ ਵੀ ਨਹੀਂ ਪਾਏ ਹੋਏ ਖਾਦੇ।
ਮੰਮੀ, ਕਿਉਂ ਤੁਸੀਂ ਬਾਰ-ਬਾਰ ਕਹਿ ਕੇ ਸਾਡੀ ਬੇਇੱਜ਼ਤੀ ਕਰੀ ਜਾਂਦੇ ਹੋ? ਅਸੀਂ ਤਾਂ ਪਹਿਲਾਂ ਹੀ ਕਿਹਾ ਸੀ ਅਸੀਂ ਦੇਣ ਲੈਣ ਜੋਗੇ ਹੈ ਨਹੀਂ।
ਭੈਣ ਜੀ, ਇਹਦੇ ਡੈਡੀ ਹੁੰਦੇ ਤਾਂ ਕਰ ਦਿੰਦੇ, ਹੁਣ ਮੈਂ ਇਕੱਲੀ ਕਹਿ ਰਹੀ, ਮੈਂ ਕਿੱਥੋਂ ਕਰਾਂ? ਸਾਡਾ ਤਾਂ ਆਪਦਾ ਹੀ ਗੁਜ਼ਾਰਾ ਬੜੀ ਮੁਸ਼ਕਲ ਨਾਲ ਚੱਲਦਾ।
ਇਹ ਤੁਸੀਂ ਪਹਿਲਾਂ ਸੋਚਣਾ ਸੀ। ਜੇ ਵੱਡੇ ਘਰ ਨਾਲ ਮੱਥਾ ਲਾਉਣਾ ਹੋਵੇ ਨਾ, ਘਰ ਦੇ ਦਰਵਾਜ਼ੇ ਵੱਡੇ ਰੱਖੀਦੇ ਆ, ਕੁਚਨੀਆਂ ਜੀਆਂ ਨਹੀਂ ਰੱਖੀਦੀਆਂ ਹੁੰਦੀਆਂ।
ਇਹ ਤਾਂ ਗੱਲ ਮੰਮੀ ਤੁਹਾਡੀ ਠੀਕ ਆ ਵੀ ਦੇਣ ਲੈਣ ਨਾਲ ਹੀ ਬੰਦਾ ਵੱਡਾ ਹੁੰਦਾ ਆ। ਆ ਜਿਹੜਾ ਤੁਸੀਂ ਮੈਨੂੰ ਹਰੇਕ ਤੀਜ ਤਿਉਹਾਰ ਤੇ ਦਿੰਨੇ ਹੋ ਨਾ, ਉਹਦੇ ਕਰਕੇ ਮੇਰੇ ਸਹੁਰੇ ਘਰੇ ਠੁੱਕ ਬਣੀ ਹੋਈ ਆ। ਨਾ ਮੇਰੇ ਅੱਗੇ ਮੇਰੀ ਸੱਸ ਕੁਛ ਬੋਲੇ, ਨਾ ਬੋਲੇ ਮੇਰਾ ਘਰ ਵਾਲਾ।
ਲੋ ਹੁਣ ਆਉਣੀ ਆ ਮੈਂ ਅਗਲੀ ਗੱਲ ਤੇ, ਰੱਖੜੀ ਹੈ। ਰੱਖੜੀ ਨੂੰ ਤੁਸੀਂ ਕੀ ਕਰਦੇ ਹੋ? ਇੱਥੋਂ ਪਹਿਲਾਂ ਤਾਂ ਅਸੀਂ ਜਾ ਕੇ ਨੌ ਸੱਸ ਡੱਬਾ ਲਿਆਉਣੀਆਂ, ਸੱਤ ਅੱਠ ਸੌ ਤੋਂ ਘੱਟ ਡੱਬਾ ਨਹੀਂ ਆਉਂਦਾ, ਫਿਰ ਸੌ ਰੁਪਏ ਤੋਂ ਘੱਟ ਧਾਗਾ ਨਹੀਂ ਆਉਂਦਾ, ਰੱਖੜੀਆਂ ਲਿਆਉਂਦੇ ਆ, ਫਿਰ ਜਾਣ ਦਾ ਕਿਰਾਇਆ ਲਾ ਲਓ, ਤੁਸੀਂ ਪੰਜ ਸੌ ਰੁਪਏ ਕੁੜੀ ਦੇ ਹੱਥ ਤੇ ਧਰ ਕੇ ਤੋਰ ਦਿੰਦੇ ਹੋ। ਸਾਡਾ ਖਰਚਾ ਦੋ ਢਾਈ ਹਜ਼ਾਰ ਹੋ ਜਾਂਦਾ। ਸਰ ਕੀ ਮੇਰੀ ਗੱਲ ਸੁਣ ਲੈ, ਇਸ ਵਾਰੀ ਤੂੰ ਰੱਖੜੀ ਬੰਨਣ ਨਹੀਂ ਜਾਏਂਗੀ, ਇੱਥੋਂ ਰੱਖੜੀਆਂ ਕੋਰੀਅਰ ਕਰਦੀ। ਭੈਣ ਜੀ ਤੁਸੀਂ ਵੀ ਉੱਥੋਂ ਸਗਨ ਇਹਦਾ ਆਨਲਾਈਨ ਹੀ ਭੇਜ ਦਿਓ।
ਬਈ ਗੱਲ ਤਾਂ ਬੇਬੇ ਤੇਰੀ ਬਹੁਤ ਸਿਆਣੀ ਆ, ਪਰ ਕੱਲੀ ਸਰਗੀ ਹੋਈ ਕਿਉਂ? ਬਈ ਗੁੱਡੀ ਦੇਖ, ਗੁੱਸਾ ਨਾ ਕਰੀ, ਆ ਬੇਬੇ ਦਾ ਕਿਹਾ ਸਿਰ ਮੱਥੇ। ਤੂੰ ਐਸ ਵਾਰੀ ਨਾ ਆ ਕੇ ਰੱਖੜੀ ਬੰਨਣ ਨਹੀਂ ਆਉਣਾ ਹੈਗਾ, ਤੂੰ ਚੁੱਪ ਕਰਕੇ ਕੋਰੀਅਰ ਕਰਾ ਦੀ ਤੇ ਮੈਂ ਆਨਲਾਈਨ ਜੋ ਵੀ ਸਰਦਾ ਹੋਊਗਾ ਨਾ ਉਹ ਸਗਨ ਮੈਂ ਤੈਨੂੰ ਆਨਲਾਈਨ ਹੀ ਭੇਜ ਦੂੰਗਾ।
ਬਸ ਟੈਨਸ਼ਨ ਖਤਮ। ਕਿਹੜਾ ਐਵੇਂ ਗੱਡੀਆਂ ਦੇ ਪੈਟਰੋਲ ਫੂਕਦਾ ਫਿਰ ਉਹ, ਨਾਲੇ ਸੜਕਾਂ ਤੇ ਰੱਖੜੀ ਵਾਲੇ ਦਿਨ ਭੀੜ ਕਿੰਨੀ ਹੁੰਦੀ ਆ।
ਤੂੰ ਚੁੱਪ ਕਰ ਜਾ, ਪੁੱਠੇ ਪਾਸੇ ਨੂੰ ਤੁਰ ਪਿਆ ਹੁਣ ਤੂੰ। ਮੈਂ ਇੱਧਰ ਦੀ ਗੱਲ ਕਰਦੀ ਆ, ਨਾ ਕਿ ਇੱਧਰਲੀ।
ਹੁਣ ਆਪਦੀ ਧੀ ਤੇ ਗੱਲ ਆਈ, ਹੁਣ ਤੈਨੂੰ ਟੈਨਸ਼ਨ ਪੈ ਗਈ ਨਾ। ਉਹ ਇਹਦੀ ਧੀ ਨਹੀਂ ਹੈ ਜਿਹਨੇ ਇਹਨਾਂ ਦੇ ਮੂਹਰੇ ਤੂੰ ਬੇਇੱਜ਼ਤੀ ਕਰੀ ਜਾਂਦੀ ਆ। ਇਹ ਜਿਹੜੇ ਤਿਉਹਾਰ ਆ ਨਾ, ਇਹਨਾਂ ਨੂੰ ਤਿਉਹਾਰ ਹੀ ਰਹਿਣ ਦੇ, ਇਹਨਾਂ ਨੂੰ ਵਪਾਰ ਬਣਾਉਣ ਦੀ ਕੋਸ਼ਿਸ਼ ਨਾ ਕਰੋ।
ਜਦ ਆਪਾਂ ਦਿੰਨੇ ਆ ਤਾਂ ਆਪਣੇ ਆਉਣਾ ਵੀ ਚਾਹੀਦਾ।
ਓਏ ਆਪਣੀ ਹੈਸੀਅਤ ਆਪਾਂ ਦੇ ਦਿੰਨੇ ਆ, ਪਰ ਦੂਜੇ ਦਾ ਵੀ ਤਾਂ ਦੇਖੋ। ਓਏ ਕਰਜ਼ੇ ਚੱਕ ਕੇ ਦਊ, ਉਹ ਕਿੰਨੇ ਮਹੀਨੇ ਨੂੰ ਕਰਜ਼ਾ ਲਾਉਣ ਨੂੰ ਲੱਗ ਜਾਂਦੇ ਆ। ਉਹ ਰੱਬ ਦਾ ਵਾਸਤਾ, ਮਾੜਾ ਮੋਟਾ ਆਪਦੇ ਚੱਕਰ 'ਚ ਪੈ ਪੈ ਕੇ ਨਾ ਇਹਨਾਂ ਨੂੰ ਵਿਚਾਰਿਆਂ ਨੂੰ ਮਰਨ ਜੋਗੇ ਨਾ ਕਰਦੇ ਕਿਤੇ ਤੂੰ। ਓਏ ਜੇ ਆਪਣੇ ਰਿਸ਼ਤੇਦਾਰ ਪੈਸੇ ਪੱਖੋਂ ਕਮਜ਼ੋਰ ਨੇ ਤਾਂ ਇਹਨਾਂ ਨੂੰ ਨਿਚੋੜ ਕੇ ਅਰਕ ਕੱਢਣਾ ਇਹਨਾਂ ਦਾ। ਜੇ ਸਰਗੀ ਆਪਦੇ ਪੇਕੇ ਘਰ ਰੱਖੜੀ ਬੰਨਣ ਨਹੀਂ ਜਾਊਗੀ ਨਾ, ਤਾਂ ਫਿਰ ਗੁੱਡੀ ਵੀ ਇਸ ਘਰ 'ਚ ਨਹੀਂ ਆਊਗੀ।
ਗੁੱਡੀ, ਚੱਲ ਭਾਈ ਫਿਰ ਛੱਡ ਪਰਾਂ, ਚਲੋ ਚਲੀਏ।
ਮੰਮੀ, ਹੁਣ ਤਾਂ ਮੇਰਾ ਸਹੁਰਾ ਆ ਗਿਆ, ਮੈਨੂੰ ਜਾਣਾ ਪੈਣਾ। ਨਾਲੇ ਮੈਨੂੰ ਆਈ ਨੂੰ ਵੀ ਬਹੁਤ ਟਾਈਮ ਹੋ ਗਿਆ, ਇਹ ਵੀ ਬੋਲਣਗੇ ਮੈਨੂੰ।
ਆ ਜਾਓ ਭਰਾ ਜੀ, ਆ ਜਾਓ, ਆਪਣੀ ਤਾਂ ਰਿਸ਼ਤੇਦਾਰੀ ਫੁੱਲਾਂ ਵਰਗੀ ਆ। ਆਏ ਹੁਣ ਖਾਦੇ ਪੀਤੇ ਤੋਂ ਬਿਨਾਂ ਥੋੜੀ ਜਾਓਗੇ ਤੁਸੀਂ, ਆਓ ਬੈਠੋ। ਜਿਵੇਂ ਕੁੜਮਾਚਾਰੀ 'ਚ ਤੁਹਾਡਾ ਸਤਿਕਾਰ ਕਰਦੇ ਹੋ, ਉਵੇਂ ਮੈਂ ਭੈਣ ਜੀ ਦਾ ਵੀ ਬਹੁਤ ਸਤਿਕਾਰ ਕਰਦੀ ਹਾਂ। ਕਦੇ ਮੈਂ ਇਹਨਾਂ ਨੂੰ ਦੇਣ ਲੈਣ ਨੂੰ ਤੰਗ ਨਹੀਂ ਕੀਤਾ, ਕਦੇ ਇਹਨਾਂ ਨੂੰ ਉੱਚੀ ਨੀਵੀਂ ਗੱਲ ਨਹੀਂ ਕਹੀ। ਆ ਸਰਗੀ ਆ, ਇਹਨੂੰ ਮੈਂ ਬਹੁਤ ਪਿਆਰ ਕਰਦੀ ਹਾਂ, ਆਪਦੀਆਂ ਧੀਆਂ ਵਾਂਗੂ ਰੱਖਦੀ ਹਾਂ ਭਰਾ ਜੀ।
ਹੁਣ ਆਇਆ ਊਂਟ ਪਹਾੜ ਥੱਲੇ। ਹੁਣ ਜਦੋਂ ਆਪਦੀ ਧੀ ਦਾ ਸਹੁਰਾ ਆ ਗਿਆ, ਕੁੜਮ ਆ ਗਿਆ, ਤਾਂ ਹੁਣ ਇਹ ਮਾੜੇ ਘਰ ਦੀ ਧੀ ਤੇ ਉਹਦੀ ਮਾਂ ਵੀ ਚੰਗੀਆਂ ਲੱਗਣ ਲੱਗ ਗਈਆਂ। ਚੱਲ ਸ਼ੁਕਰ ਆ ਬੇਬੇ, ਜੇ ਸਵੇਰ ਦਾ ਭੁੱਲਿਆ ਹੋਇਆ ਸ਼ਾਮ ਨੂੰ ਘਰੇ ਆ ਜਾਵੇ ਨਾ, ਤਾਂ ਉਹਨੂੰ ਭੁੱਲਿਆ ਨਾ ਜਾਣੀ। ਵੀ ਲੱਗਦਾ ਜੇਕਰ ਏਦਾਂ ਹੀ ਸਾਰੇ ਬਜ਼ੁਰਗਾਂ ਨੂੰ ਮੱਤ ਆ ਜਾਵੇ ਤਾਂ ਕਿਸੇ ਘਰ 'ਚ ਕੋਈ ਕਲੇਸ਼ ਨਹੀਂ ਪਊ। ਤੇ ਖਾਸ ਕਰਕੇ ਕਹਿਣ ਨੂੰ ਮਾੜੇ ਘਰ ਹੁੰਦਾ, ਪਰ ਮਾਪੇ ਤਾਂ ਆਪਦੀ ਧੀ ਵਾਸਤੇ ਜਿੰਨੇ ਜੋਗੇ ਹੁੰਦੇ ਆ ਨਾ, ਕਰਦੇ ਹੀ ਹੁੰਦੇ ਆ। ਜਿਹੜੇ ਕਾਹਦੇ ਅਮੀਰ ਹੈ, ਮੈਂ ਕਹਿੰਦਾ ਅਮੀਰ ਹੋ ਕੇ ਵੀ ਗਰੀਬ ਨੇ ਜਿਹੜੇ ਵਿਚਾਰੇ ਉਹਨਾਂ ਨੂੰ ਤੰਗ ਕਰਦੇ ਦਿਨ ਤਿਉਹਾਰ ਤੇ। ਰੱਬ ਦਾ ਵਾਸਤਾ, ਇਹ ਤਿਉਹਾਰਾਂ ਨੂੰ ਤਿਉਹਾਰ ਹੀ ਰਹਿਣ ਦਿਓ, ਵਪਾਰ ਨਾ ਬਣਾਓ।